Ashra foundation Bareta ਵੱਲੋਂ ਜਿਉਣਾ ਮੱਲ ਕਪੂਰ ਚੰਦ ਦੀ ਯਾਦ ਨੂੰ ਸਮਰਪਿਤ ਅੱਖਾਂ ਦਾ ਇੱਕ ਸੌ ਚੌਦ੍ਹਵਾਂ ਕੈਂਪ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਡਾਕਟਰ ਪਿਊਸ਼ ਗੋਇਲ ਮਾਨਸਾ ਵੱਲੋਂ ਲਗਾਇਆ ਗਿਆ, ਜਿਸ ਵਿੱਚ ਪੰਜ ਸੌ ਬਾਈ ਲੋੜਵੰਦ ਮਰੀਜ਼ ਚੈੱਕ ਕਰਕੇ ਤਰਵੰਜਾ ਮਰੀਜ਼ ਫ੍ਰੀ ਲੈਂਸ ਪਾਉਣ ਲਈ ਚੁਣੇ ਗਏ।
ਫਾਊਂਡੇਸ਼ਨ ਬਰੇਟਾ ਵੱਲੋਂ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਜੋ ਕੈਂਪ ਗੁਰਦੁਆਰਾ ਸਾਹਿਬ ਭਾਈ ਕਨ੍ਹਈਆ ਜੀ ਵਿਖੇ ਲਗਾਏ ਜਾਂਦੇ ਹਨ, ਉਸ ਦੇ ਚੱਲਦਿਆਂ ਅੱਜ ਇੱਕ ਸੌ ਚੌਦ੍ਹਵਾਂ ਕੈਂਪ ਡਾਕਟਰ ਪਿਊਸ਼ ਗੋਇਲ ਮਾਨਸਾ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਚਾਰ ਸੌ ਚੌਂਹਠ ਮਰੀਜ਼ ਚੈੱਕ ਕਰਕੇ ਤਰਵੰਜਾ ਮਰੀਜ਼ ਫਰੀ ਲੈਂਜ ਪਾਉਣ ਲਈ ਸਿਲੈਕਟ ਕੀਤੇ ਗਏ। ਸਾਰੇ ਹੀ ਮਰੀਜ਼ਾਂ ਨੂੰ ਸ਼ਿਫਟਾਂ ਦੇ ਵਿੱਚ ਡਾਕਟਰ ਪਿਊਸ਼ ਗੋਇਲ ਦੇ ਹਸਪਤਾਲ ਮਾਨਸਾ ਦੇ ਵਿੱਚ ਲਿਜਾ ਕੇ ਲੈਂਜ ਪਵਾਏ ਜਾਣਗੇ। ਅਸੀਂ ਸਾਰੇ ਦਾਨੀ ਵੀਰਾਂ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਸਹਿਯੋਗ ਦੇ ਰਹੇ ਨੇ। ਧੰਨਵਾਦ।